ਪੰਜਾਬ ਅੰਦਰ ਚੋਰੀਆਂ ਦਾ سلسلہ ਰੁਕਣ ਦਾ ਨਾਮ ਨਹੀਂ ਲੈ ਰਿਹਾ ਲਗਾਤਾਰ ਹੀ ਚੋਰਾਂ ਵੱਲੋਂ ਭੋਲੇ-ਪਾਲੇ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਇਸੇ ਦੇ ਚੱਲਦਿਆਂ ਹੁਣ ਚੋਗਾਂ ਨੇ ਇੱਕ ਵਕੀਲ ਨੂੰ ਆਪਣਾ ਨਿਸ਼ਾਨਾ ਬਣਾਇਆ ਜਿਸ ਦੇ ਘਰ ਦੇ ਬਾਹਰੋਂ ਵਕੀਲ ਦੀ ਵੈਗਨਰ ਕਾਰ ਲੈ ਕੇ ਚੋਰ ਫਰਾਰ ਹੋ ਗਏ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਨੇ ਆ ਮੌਕੇ ਦੀ ਸੀਸੀਟੀਵੀ ਜਿਹੜੀ ਆ ਉਹ ਸਾਹਮਣੇ ਆਈ ਆ ਤਸਵੀਰ ਤੁਸੀਂ ਦੇ ਸਕਦੇ ਹੋ ਕਿ ਤਿੰਨ ਚੋਰ ਜਿਹੜੇ ਉਹ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਆ ਤਾਂ ਵਕੀਲ ਦੇ ਘਰ ਦੇ ਬਾਹਰ ਖੜੀ ਕਾਰ ਨੂੰ ਲੈ ਕੇ ਫਰਾਰ ਹੋ ਜਾਂਦੇ ਆ ਵਕੀਲ ਨੇ ਦੱਸਿਆ ਕਿ ਰਾਤ ਨੂੰ ਉਸਨੇ ਆਪਣੀ ਕਾਰ ਜਿਹੜੀ ਆ ਉਹ ਘਰ ਦੇ ਬਾਹਰ ਖੜੀ ਕੀਤੀ ਸੀ ਜਦ ਸਵੇਰੇ ਦੇਖਿਆ ਤਾਂ ਕਾਰ ਉਥੋਂ ਗਾਇਬ ਸੀਗੀ ਜਦ ਉਸਨੇ ਸੀਸੀਟੀਵੀ ਚੈੱਕ ਕੀਤੀ ਤਾਂ ਤਿੰਨ ਚੋਰ ਜਿਹੜੇ ਉਹ ਕਾਰ ਲੈ ਕੇ ਫਰਾਰ ਹੋ ਚੁੱਕੇ ਸਨ ਵਕੀਲ ਵੱਲੋਂ ਮੰਗ ਕੀਤੀ ਜਾ ਰਹੀ ਆ ਕਿ ਚੋਰਾਂ ਨੂੰ ਜਲ ਤੋਂ ਜਲਦ ਗ੍ਰਫਤਾਰ ਜਿਹੜਾ ਉਹ ਕੀਤਾ ਜਾਵੇ ਤੇ ਬਣਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ ਤਾਂ ਹੋਰ ਕੀ ਕੁਝ ਕਹਿਣਾ ਹੈ ਵਕੀਲ ਦਾ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ ਜੀ ਭਾਈ ਕੀ ਨਾਮ ਜੀ ਜਗਜੀਤ ਕੁਮਾਰ ਐਡਵੋਕੇਟ ਜਗਜੀਤ ਭਾਈ ਕੀ ਗੱਲਬਾਤ ਹੋਈ ਹੈ ਮੇਰੀ ਜੀ ਵੈਗਨਰ ਜਿਹੜੀ ਆ PB08AU0043 সিলవర్ ਕਲਰ ਆ ਜੀ 2005 ਮਾਡਲ ਆ ਉਹ ਮੈਂ 4 ਜੁਲਾਈ 2024 ਨੂੰ ਜਿਹੜਾ ਸ਼ਾਮ ਨੂੰ ਰਾਤ ਨੂੰ 8:00 9:00 ਜੇ ਆਪਣਾ ਇੱਥੇ ਆਪਣੇ ਘਰ ਦੇ ਬਾਹਰ ਪਾਰ ਕਰਕੇ ਹਮੇਸ਼ਾ ਦੀ ਤਰ੍ਹਾਂ ਜਿਹੜੀ ਕਿ ਮੈਂ 10 ਸਾਲ ਤੋਂ ਪਾਰਕ ਕਰ ਰਿਹਾ ਸੀਗਾ ਪਾਰ ਕਰਕੇ ਮੈਂ ਆਪਣੇ ਜਿਹੜਾ ਘਰੇ ਚਲਾ ਗਿਆ ਤੇ ਰਾਤੀ ਸੋ ਗਿਆ ਜਦੋਂ ਸਵੇਰੇ ਮੈਂ 6 ਵਜੇ ਉੱਠਿਆ ਆਪਣੇ ਮੀਨਗੇਟ ਖੋਲ੍ਹਿਆ ਬਾਹਰ ਲਾ ਤੇ ਮੈਂ ਦੇਖਿਆ ਕਿ ਮੇਰੀ ਜਿਹੜੀ ਹੈਗੀ ਉਹ ਵੈਗਨਰ ਉੱਥੇ ਹਾਜ਼ਰ ਨਹੀਂ ਸੀ ਤੇ ਕੁਝ ਜਿਹੜੇ ਹੈਗੇ ਆ ਵਿਅਕਤੀ ਉਹਨੂੰ ਚੋਰੀ ਕਰਕੇ ਲੈ ਗਏ ਆ ਮੁੜ ਕੇ ਅਸੀਂ ਇੱਥੇ ਜਿਹੜਾ ਸੀਸੀਟੀਵੀ ਕੈਮਰਾ ਲੱਗਾ ਸੀਗਾ ਉਹਦੀ ਫੁਟੇਜ ਲਈ ਉੱਥੇ ਦੇਖਿਆ ਲੈ ਵੀ ਕਿਹੜੇ ਵਿਅਕਤੀ ਆ ਤਿੰਨ ਵਿਅਕਤੀ ਆਏ ਆ ਮੋਟਰਸਾਈਕਲ ਤੇ ਤੇ ਉਹਨਾਂ ਨੇ ਆ ਕੇ ਜਿਹੜਾ ਹੈਗਾ ਵਾ ਉਹ ਜਿਹੜੀ ਚੋਰੀ ਕੀਤੀ ਆ ਉਹ ਮੋਟਰਸਾਈਕਲ ਦਾ ਨੰਬਰ ਵੀ ਨਹੀਂ ਪੜਿਆ ਜਾ ਰਿਹਾ ਤੇ ਉਸ ਤੋਂ ਬਾਅਦ ਅਸੀਂ ਮੀ ਪੁਲਸ ਕੋਲ ਉਹ ਮੈਂ ਗਿਆ ਵਾ ਰਪੋਰਟ ਦਰਜ ਕਰਾਉਣ ਲਈ ਪੁਲਸ ਨੇ ਫਿਰ ਉਹਦਾ ਜਿਹੜਾ ਹੈਗਾ ਕੋਈ ਕੋਈ ਵੀ ਸਰਾਗ ਨਹੀਂ ਲੱਭਿਆ ਨਾ ਸਿਰਫ ਉਹ ਜਿਹੜਾ 9:10 ਵਜੇ ਦੋ ਮਲਾਜ਼ਮ ਆਏ ਆ 9:10 ਵਜੇ ਦੋ ਮਲਾਜ਼ਮ ਆਏ ਆ ਉਸ ਤੋਂ ਬਾਅਦ ਉਹਨਾਂ ਨੇ ਕੋਈ ਆ ਕੇ ਸੀਸੀਟੀਵੀ ਕੈਮਰਾ ਨਹੀਂ ਚੈੱਕ ਕੀਤਾ ਤੇ ਨਾ ਹੀ ਕਿਸੇ ਤਰ੍ਹਾਂ ਦੀ ਉਹਨਾਂ ਨੇ ਇਨਕੁਆਇਰੀ ਕੀਤੀ ਫਿਰ ਅਸੀਂ ਕੱਲ ਗਏ ਸੀਗੇ ਉਹਨਾਂ ਕੋਲ ਉਹਨਾਂ ਨੇ ਫੇਰ ਇੱਕ ਮੁਲਾਜ਼ਮ ਭੇਜਿਆ ਜਿਹਦੀ ਕਿ ਅਸੀਂ ਜਾ ਕੇ ਹੈਗਾ ਡਾਕਟਰ ਮਹਾਜਨ ਸਾਹਿਬ ਉਹਨਾਂ ਦਾ ਅਸੀਂ ਸੀਸੀਟੀਵੀ ਕੈਮਰਾ ਚ ਕੀਤਾ ਤੇ ਆਪਣੇ ਡਾਕਟਰ ਵਿਪਨ ਗੁਪਤਾ ਜੀ ਉਹਨਾਂ ਦਾ ਚੈੱਕ ਕੀਤਾ ਉਸ ਤੋਂ ਬਾਅਦ ਫੇਰ ਵੀ ਹਾਲੇ ਤੱਕ ਪੁਲਿਸ ਪ੍ਰਸ਼ਾਸਨ ਨੇ ਕੋਈ ਇਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਨਾ ਕਿਸੇ ਦਾ ਮੋਬਾਈਲ ਟ੍ਰੇਸ ਕੀਤਾ ਨਾ ਲੋਕੇਸ਼ਨ ਤੇ ਲਾਇਆ ਤੇ ਨਾ ਹੀ ਹਾਲੇ ਤੱਕ ਸਿਰਫ ਇੱਕ ਕੱਲ ਐਫ ਆਈ ਆਰ ਕੱਢ ਦਿੱਤੀ ਆ ਜਿਹੜੀ ਫਾਰਮਲ ਜੀ ਆ ਤੇ ਉਸ ਤੋਂ ਬਾਅਦ ਕਿਸੇ ਬੰਦੇ ਦੇ ਖਿਲਾਫ ਕੋਈ ਇਹਨਾਂ ਨੇ ਐਕਸ਼ਨ ਨਹੀਂ ਲਿਆ ਨਾ ਕਿਸੇ ਨੂੰ ਪੁੱਛ ਪੜਤਾਲ ਕੀਤੀ ਨਾ ਵੈਰੀਫਾਈ ਕਰਨ ਦੀ ਲੋੜ ਸਮਝੀ ਕਿ ਕਿ ਗੱਡੀ ਕਿੱਧਰੋਂ ਆਈ ਆ ਕਿੱਧਰ ਗਈ ਆ ਅੱਗੇ ਉਹਦੀ ਕੋਈ ਲੋਕੇਸ਼ਨ ਗੱਡੀ ਦੀ ਇਹਨਾਂ ਨੇ ਹਾਲੇ ਤੱਕ ਨਹੀਂ ਜਾ ਕੇ ਦੇਖਿਆ ਲੋ ਵੀ ਗੱਡੀ ਕਿੱਥੇ ਹੈ ਕਿ ਕਿਸੇ ਕੈਮਰੇ ਦੇ ਵਿੱਚ ਆਇਆ ਕੁਝ ਸੀਸੀਟੀਵੀ ਕੈਮਰਾ ਦੇ ਵਿੱਚ ਤਿੰਨ ਵਿਅਕਤੀ ਆਏ ਆ ਜੀ ਨਜ਼ਰ ਉਹਦੇ ਵਿੱਚ ਉਹਨਾਂ ਉਹਨਾਂ ਦੇ ਸਿਰ ਮੂੰਹ ਬੰਨੇ ਹੋਏ ਸੀਗੇ ਇਸ ਕਰਕੇ ਉਹ ਨੇ ਪਛਾਣ ਚ ਨਹੀਂ ਆ ਰਿਹਾ ਕਿ ਕਿਹੜੇ ਬੰਦੇ ਆ ਤੇ ਪਰ ਉਹ ਜਿਹੜਾ ਉਹਨਾਂ ਦਾ ਮੋਟਰਸਾਈਕਲ ਨੰਬਰ ਵੀ ਨਹੀਂ ਪਛਾਣ ਚ ਆ ਰਿਹਾ ਜੀ ਹੁਣ ਤੁਸੀਂ ਕੀ ਮੰਨ ਕਰਦੇ ਹੋ ਹੁਣ ਅਸੀਂ ਤੇ ਇਹੀ ਮੰਗ ਕਰਦੇ ਆ ਕਿ ਲੈ ਵੀ ਦੋਸ਼ੀਆਂ ਨੂੰ ਫੜਿਆ ਜਾਵੇ ਸਾਡੀ ਗੱਡੀ ਦੀ ਭਾਲ ਕੀਤੀ ਜਾਵੇ ਤੇ ਸਾਨੂੰ ਜਿਹੜਾ ਹੈਗਾ ਗੱਡੀ ਵਾਪਸ ਦਵਾਈ ਜਾਵੇ